ਲੇਬਰ ਦੇ ਮੁੱਲ 'ਚ ਹੀ ਲੱਗ ਜਾਊਗਾ ਨਾ ਬਾਈ?
ਬਿਲਕੁਲ ਜੀ ਬਿਲਕੁਲ।
ਲੇਬਰ ਦੇ ਮੁੱਲ ਦੇ ਵਿੱਚ 1 ਸਾਲ ਦੀ ਗਾਰੰਟੀ ਦੇ ਨਾਲ, 1 ਸਾਲ ਦੀ ਗਾਰੰਟੀ ਦੇ ਦੋਗੇ ਨਾ?
ਹਾਂਜੀ, ਗਰੰਟੀ ਜੀ ਗਰੰਟੀ।
ਮੈਂ ਜ਼ਿਆਦਾ ਤਾਂ ਨਹੀਂ ਕਹੀ ਜਾਂਦਾ?
ਨਹੀਂ ਨਹੀਂ, ਸਹੀ ਕਹਿੰਦੇ।
ਨਾਲ HD ਕੈਮਰੇ ਵੀ ਦੇ ਦੋਗੇ?
HD camera ਵੀ ਦਊਂਗੇ ਜੀ, ਫਿਟਿੰਗ ਵੀ ਕਰਕੇ ਦਊਂਗੇ।
ਜਿੰਨੇ
6 ਐਂਪ ਬੂਫਰ ਲੱਗਿਆ ਹੈ, ਨਾਲ ਇਹਦੀ ਇੱਕ ਲੱਗੂਗੀ ਵਾਇਰਿੰਗ ਕਿੱਟ ਔਰ ਫਿਟਿੰਗ ਕਰਕੇ ਜੋ ਰੇਟ ਤੁਹਾਨੂੰ ਦਊਂਗੇ ਉਹ ਵੀ ਕਿਤੋਂ ਨਹੀਂ ਮਿਲਣਗੇ।
ਫਿਰ ਦੇ ਦਿਓ।
ਦੇ ਦੂੰਗੀ ਜੀ। ਜਿਹੜੀ ਇਹ ਵਾਲੀ ਹੈ ਤਾਂ ਤੁਹਾਨੂੰ ਫਿਟਿੰਗ ਕਰਕੇ ਦੇ ਦੂੰਗੀ ਵੀਰ ਜੀ 3500 ਰੁਪਏ 'ਚ।
3500 ਰੁਪਏ ਦੇ ਵਿੱਚ ਵਿੱਚੇ ਹੀ ਐਂਪ, ਵਿੱਚੇ ਹੀ ਬੂਫਰ। ਜਿੰਨਾ ਫੋਕਸ ਮੰਨ ਲਓ ਪ੍ਰੀਤ ਦੇ ਕੈਮਰੇ ਦਾ ਸਾਡੇ ਤੇ ਬਣਿਆ ਵਾ, ਜੇ ਇੰਨਾ ਫੋਕਸ ਤੁਸੀਂ ਸੜਕ ਤੇ ਧੁੰਦਾਂ ਵਾਲੇ ਦਿਨਾਂ ਦੇ ਵਿੱਚ ਬਣਾ ਕੇ ਰੱਖਣਾ ਨਾ, ਧੁੰਦਾਂ ਵਾਲੇ ਦਿਨਾਂ ਦੇ ਵਿੱਚ, ਤੇ ਗੁਲਨਾਜ ਕਾਰ ਅਸੈਸਰੀ ਵਾਲਿਆਂ ਦੇ ਮੋਹਾਲੀ ਆ ਜਾਓ ਸੱਜਣੋ, ਏਅਰਪੋਰਟ ਰੋਡ ਤੇ। ਇਹ ਸੱਜਣਾ ਕੋਲੇ ਕਾਰਾਂ ਦੀ ਖੜੀਆਂ ਦੀ ਗਿਣਤੀ, ਨਵਾਂ ਪੈ ਰਿਹਾ ਸ਼ੋਰੂਮ, ਇਹ ਗੱਲ ਦੀ ਗਵਾਹੀ ਭਰਦਾ ਵੀ ਇਹੋ ਜਿਹੇ ਸ਼ਹਿਰ ਦੇ ਵਿੱਚ ਬੰਦਿਆਂ ਨੇ ਜੇ ਪੈਰ ਲਾਇਆ ਤਾਂ ਰੇਟ ਤੇ ਕੁਆਲਿਟੀ ਦੇ ਸਿਰ ਤੇ ਹੀ ਲਾਇਆ। ਸੱਜਣਾ ਕੋਈ ਲਾਂਭਾ ਨਹੀਂ, ਠੀਕ ਹੈ ਨਾ?
ਠੀਕ ਹੈ ਬਾਈ ਜੀ, ਬਿਲਕੁਲ ਜੀ।
ਸਗੋਂ ਲੋਕਾਂ ਨੇ thank you ਕੀਤਾ।
ਹਾਂਜੀ ਹਾਂਜੀ, ਓਕੇ ਜੀ ਓਕੇ, ਧੰਨਵਾਦ ਤੁਹਾਡਾ।
ਲੋਕ 50 50 60 60 ਕਿਲੋਮੀਟਰ ਤੇ ਤੇਲ ਫੂਕ ਕੇ ਆਉਂਦੇ, ਉਹ ਕਹਿੰਦੇ ਤੇਲ ਮੁੜਦਾ।
ਬਥੇਰੇ ਆਏ ਜੀ, ਤੁਹਾਡਾ ਨਾਮ ਲੈ ਕੇ ਵੀ ਬਥੇਰੇ ਆਏ ਆ, ਬਥੇਰੇ ਕਸਟਮਰ
ਹਾਂ ਹਾਂ, 100 ਕਿਲੋਮੀਟਰ ਤੋਂ ਬਹੁਤ ਬੰਦੇ ਆਉਂਦੇ ਆ ਤੇ ਮੁੜਦੇ ਆ, ਉਹ ਕਹਿੰਦੇ ਤੇਲ ਮੁੜ ਗਿਆ, ਇੰਨੇ 'ਚ ਵੀ ਤੇਲ ਮੁੜ ਗਿਆ, ਉਹ ਬੰਦੇ ਕਹਿੰਦੇ ਆ।
ਆਉਂਦੇ ਆ ਜੀ। ਮੁੜ ਗਿਆ ਜੀ।
ਤੇ ਹੁਣ ਆਉਂਦੀਆਂ ਧੁੰਦਾਂ ਦਾ ਸੀਜ਼ਨ, ਤਾਂ ਆਪਾਂ ਪਹਿਲਾਂ ਲਾਈਟਾਂ ਤੋਂ ਸ਼ੁਰੂ ਕਰ ਦਈਏ ਕੰਮ।
ਪਹਿਲਾਂ ਫਿਰ ਆਪਾਂ ਧੁੰਦ ਦੀ ਦਿਖਾ ਦਿੰਨੇ ਪ੍ਰੋਜੈਕਟਰ
ਧੁੰਦ ਵਾਲਾ ਹੀ ਦਿਖਾਓ ਪਹਿਲਾਂ, ਧੁੰਦ ਵਾਲਾ ਹੀ।
ਜੀ। ਇਹ ਪ੍ਰੋਜੈਕਟਰ ਹੈ ਬਾਈ ਜੀ, ਡਬਲ ਲੈਂਸ ਹੈ ਇਹਦੇ 'ਚ, ਬਲੂ ਸ਼ੇਡ ਯੈਲੋ ਦੋਨੋਂ, ਹਾਈ ਲੋ ਬੀਮ ਦੀ ਆਪਸ਼ਨ ਹੈਗੀ ਆ।
ਹੂੰ ਹੂੰ ਹੂੰ
ਇਹਦੇ 'ਚ ਲੱਗ ਜੂਗੀ LED tube, ਟਿਊਬ ਪਾ ਕੇ, ਔਰ ਉਹਦੀ ਟਿਊਬ ਦੀ ਹੈਗੀ 2 ਸਾਲ ਦੀ ਗਾਰੰਟੀ।
ਹੂੰ ਹੂੰ
ਠੀਕ ਹੈ, ਜਦ ਚੜਾ ਦੋਗੇ ਤੁਹਾਨੂੰ ਰੋਡ ਪੂਰਾ ਕਲੀਅਰ ਦਿਖੂਗਾ, ਚਾਹੇ ਧੁੰਦ ਹੈਗੀ ਆ, ਚਾਹੇ ਤੁਸੀਂ ਹਨੇਰੇ 'ਚ ਜਾ ਰਹੇ ਹੋ।
ਹੂੰ ਹੂੰ
ਫਿਰ ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੀ LED 6 ਵਾਲੀ। ਤੁਸੀਂ ਥਾਰ 'ਚ ਲਾ ਲਓ, ਬਲੈਰੋ JCB ਗੱਡੀ ਦੇ ਵਿੱਚ ਲਾ ਲਓ ਥੱਲੇ, ਔਰ ਇਹ ਲਾਈਟ ਕੱਲੀ ਦਿਨ ਚੜਾ ਦੂਗੀ, ਤੁਹਾਨੂੰ ਹੈੱਡ ਲਾਈਟਾਂ ਬਾਲਣ ਦੀ ਲੋੜ ਨਹੀਂ ਜੀ।
ਹੂੰ ਹੂੰ। ਅੱਛਾ, ਆਹਾ, ਇਹ ਹੈ ਵੀ ਲੋਹੇ ਦਾ, ਕੋਈ ਪਲਾਸਟਿਕ ਜਿਹੇ ਚ ਨਹੀਂ ਜੜਿਆ ਹੋਇਆ, ਮੈਟਲ ਚ ਜੜਿਆ ਹੋਇਆ ਇਹ।
ਠੀਕ ਹੈ ਜੀ। ਹਾਂਜੀ, ਮੈਟਲ ਦੀ ਹੈ ਜੀ, ਔਰ ਮੈਟਲ ਆ ਤੇ ਵਿਦ ਕੈਨਵਸ ਲੱਗਿਆ ਸਾਰਾ ਕੁਝ, ਬਹੁਤ ਹੈਵੀ ਲਾਈਟ ਹੈ ਜੀ।
ਹੂੰ
ਉਸ ਤੋਂ ਬਾਅਦ ਵੀ ਤਿੰਨ ਵਾਲੀ ਲਾਈਟ ਆ ਜਾਂਦੀ ਹੈ ਜਿਹੜੀ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ।
ਹੂੰ ਹੂੰ।
ਠੀਕ ਹੈ, ਇਹਦੇ ਵੀ ਪੇਅਰ ਲੱਗੂਗਾ, ਲਾਈਟ ਇਹਦੀ ਵੀ ਬਹੁਤ ਹੈ ਜੀ।
ਮਾੜਾ ਜਿਹਾ ਰੇਟ ਰਪੜਾ ਵੀ ਕਲੀਅਰ ਕਰ ਚੱਲ ਗਏ।
ਰੇਟ ਵੀ ਆਪਾਂ ਦੱਸ ਦੂੰਗੀ ਤੁਹਾਨੂੰ, ਰੀਲਾਂ ਬਣਾਓਗੇ ਜਦ ਰੇਟ ਵੀ ਕਲੀਅਰ ਕਰ ਦੂੰਗੇ ਆਪਾਂ।
ਅੱਛਾ, ਜਿਹੜੀਆਂ ਰੀਲਾਂ ਆਉਣਗੀਆਂ ਇੰਸਟਾਗ੍ਰਾਮ ਤੇ, ਉੱਤੇ ਸਾਰਾ ਰੇਟ ਵੀ ਆਊਗਾ।
ਹਾਂ ਹਾਂਜੀ,
ਮਾੜਾ ਜਿਹਾ ਇੱਥੇ YouTube ਵਾਲੀ ਵੀਡੀਓ 'ਚ ਵੀ ਮਾੜਾ ਜਿਹਾ ਕਲੀਅਰ ਕਰ ਦਿਆਂਗੇ ਕਿਸੇ ਦਾ ਰੇਟ, ਪਹਿਲਾਂ ਦਿਖਾ ਦਈਏ।
ਕਰ ਦੂੰਗੇ ਜੀ ਬਾਈ ਜੀ। ਫਿਰ ਇਹ ਪ੍ਰੋਜੈਕਟਰ ਆ ਗਏ ਇਨਬਿਲਟ, ਇਹਦੇ ਅੰਦਰ ਹੀ ਤਿੰਨ ਕਲਰ ਆ, ਯੈਲੋ ਵਾਈਟ, ਯੈਲੋ ਵਾਈਟ ਮਿਕਸ।
ਹੂੰ ਜੀ। ਹੂੰ
ਠੀਕ ਹੈ, ਇਹਦੀ ਅਲੱਗ-ਅਲੱਗ ਰੇਂਜ ਆ, ਆਪਣੇ ਕੋਲ 6000 ਰੁਪਏ ਤੋਂ ਸ਼ੁਰੂ ਹੋ ਜਾਂਦੀ, ਠੀਕ, ਉਸ ਤੋਂ ਉੱਪਰ ਚਾਹੇ ਤੁਸੀਂ 15,000 ਦੇ ਲਵਾ ਲਓ।
ਹੂੰ। 6000 ਦਾ ਸ਼ੁਰੂ ਹੋ ਜਾਂਦਾ, ਬੇਸ਼ੱਕ ਤੁਸੀਂ 15,000 ਰੁਪਏ ਦਾ ਲਵਾ ਲਓ, ਜੇ ਤੁਸੀਂ ਆਨਲਾਈਨ ਮੰਗਵਾਉਣਾ ਤਾਂ ਆਨਲਾਈਨ ਮੰਗਵਾ ਲਓ।
ਹਾਂਜੀ, ਆਨਲਾਈਨ ਮਿਲ ਜੀ। ਇਹ ਜਿਹੜੀਆਂ ਲਾਈਟਾਂ ਇਹ 3000 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ, ਮੈਟਲ ਦੀ ਪਿਓਰ ਹੈਵੀ 'ਚ।
ਹੂੰ।
ਠੀਕ ਹੈ, ਇਹਦੇ 'ਚ ਕਿ ਸਸਤੀ ਰੇਂਜ ਲੈਣੀ ਤਾਂ ਸਸਤੀ ਵੀ ਮਿਲ ਜੂਗੀ ਆਪਣੇ ਲਵੇ, ਤੇ ਹਲਕੀਆਂ ਵੀ ਮਿਲ ਜਾਣਗੀਆਂ ਜੀ ਤਿੰਨ ਵਾਲੀਆਂ। ਠੀਕ ਹੈ ਜੀ, ਔਰ ਉਹਦੀ ਤੇ ਇਹਦੀ ਕੁਆਲਿਟੀ ਦਾ ਬਹੁਤ ਫਰਕ ਹੈ ਜੀ। ਹਰ ਤਰ੍ਹਾਂ ਦਾ ਰੇਟ, ਹਰ ਤਰ੍ਹਾਂ ਦੀ ਕੁਆਲਿਟੀ ਹੈਗੀ ਆਪਣੇ ਲਵੇ।
ਪਰ ਜੇ ਕਿਸੇ ਬੰਦੇ ਨੇ ਮਤਲਬ ਆਪਦਾ ਸਵਾਦ ਪੂਰਾ ਕਰਨਾ ਤਾਂ ਕਰ ਸਕਦਾ, ਘੱਟ ਰੇਟ 'ਚ ਵੀ ਕਰ ਸਕਦਾ।
ਪੂਰਾ ਕਰ ਸਕਦਾ ਜੀ। ਹਾਂਜੀ ਹਾਂਜੀ
ਹਾਂ, ਇੱਕ ਗੱਲ ਹੋਰ ਆ, ਗੁਲਨਾਜ ਕਾਰ ਅਸੈਸਰੀ ਤੁਸੀਂ ਬੇਸ਼ੱਕ ਗੂਗਲ ਮੈਪ ਤੇ ਹੀ ਲਿਖ ਲਓ ਗੁਲਨਾਜ car accessory ਮੋਹਾਲੀ, ਤਾਂ ਸਿੱਧਾ ਬੰਦਾ ਇੱਥੇ ਆ ਜਾਂਦਾ, ਇੱਥੇ ਆ ਜਾਂਦਾ।
ਹਾਂਜੀ ਹਾਂਜੀ, ਇੱਥੇ ਆ ਜਾਂਦਾ ਜੀ।
ਆ ਜਾਓ ਇਦੂਗਾ,
ਇਸ ਤੋਂ ਬਾਅਦ ਬਾਈ ਜੀ ਫਿਰ ਆਪਾਂ LED ਲਾਈਟਾਂ 'ਤੇ ਆ ਜਾਂਦੇ ਹਾਂ। ਜਿਵੇਂ ਹੁਣ ਸਾਡੇ ਕੋਲ ਟੈਸਲਾ ਦੀ ਲਾਈਟ ਆ, ਦੇਖੋ ਇਹ ਦੁਬਾਰੇ ਆ ਗਈ, ਠੀਕ ਹੈ ਜੀ।
ਆ ਜਾਓ। ਆ ਦੇਖ ਓਏ, ਓਏ ਹੋਏ ਹੋਏ ਪ੍ਰੀਤ, ਕਿਉਂ ਓਏ?
ਇਹ 340 ਵੋਲਟ ਦੀ ਲਾਈਟ ਹੈ ਜੀ।
ਹੂੰ
ਬਹੁਤ ਗੱਡੀਆਂ 'ਚ ਪਾਈ ਅਸੀਂ, ਬਥੇਰੀਆਂ 'ਚ, ਹੁਣ ਫੇਰ ਪਾਉਂਗੇ।
ਹੂੰ
ਇਹਦੇ ਨਾਲ ਇਹ ਲਾਈਟ ਹੈ ਜੀ 340 ਵੋਲਟ ਦੀ, ਔਰ ਇਹਦੇ ਨਾਲ ਜਿਹੜਾ ਆਪਾਂ ਨੂੰ ਫਿਰ ਫੋਗ ਲੈਂਪ 'ਤੇ ਪਾਉਣੀ ਪੈਂਦੀ ਲਾਈਟ ਹਰ ਗੱਡੀ ਦੇ ਨੀਚੇ ਵੀ।
ਹੂੰ ਹੂੰ
ਇਹ ਟੈਸਲਾ ਦੀ ਲਾਈਟ 150 ਵੋਲਟ ਦੀ ਪਲੱਸ 340 ਵੋਲਟ ਦੇ, ਉਹਦੇ ਆਪ ਕੰਬੋ ਬਣਾ ਕੇ ਰੇਟ ਬਹੁਤ ਵਧੀਆ ਦੇ ਦੂੰਗੀ ਤੁਹਾਨੂੰ।
ਅੱਛਾ,
ਹਾਂਜੀ, ਇਹ 340 ਵੋਲਟ ਦੀ ਪਹਿਲਾਂ ਅਸੀਂ 7000 ਦੀ ਵੇਚਦੇ ਸੀ, ਠੀਕ ਹੈ।
ਹੂੰ ਹੂੰ
ਹੁਣ ਇਹ ਤੁਹਾਨੂੰ ਸਾਰਾ ਕੰਬੋ 8000 ਰੁਪਏ ਦਾ ਮਿਲੂਗਾ। 150 ਵੋਲਟ ਦੀ ਟੈਸਲਾ ਦੀ ਲਾਈਟ ਔਰ 340 ਵੋਲਟ ਦੀ ਹੈੱਡਲਾਈਟ ਦੀ। ਹਾਂਜੀ,
ਅੱਛਾ, ਨਾਲ ਤੇ ਇਹ 8000 ਚ ਮਿਲ ਜੂਗਾ, ਪਹਿਲਾਂ 7000 ਚ ਕੱਲੀ ਵੇਚਦੇ ਰਹੇ ਆ।
8000 'ਚ ਕੱਲੀ ਇਹ ਵੇਚਦੇ ਰਹੇ ਹਾਂ, ਔਰ ਇਹਦੀ 2 ਸਾਲ ਦੀ ਗਾਰੰਟੀ ਹੈ ਜੀ ਦੋਨਾਂ ਦੀ।
ਦੋਨਾਂ ਦੀ 2 ਸਾਲ ਦੀ ਗਾਰੰਟੀ ਹੈ, 2 ਸਾਲਾਂ ਦੇ ਵਿੱਚ ਆਪਾਂ ਇਹਨੂੰ ਬਦਲ ਕੇ ਦੇਵਾਂਗੇ।
ਔਰ ਜੇ ਜਦ ਮਰਜ਼ੀ ਆ ਜਾਓ ਬਾਈ ਜੀ।
ਜੇ ਬੁਝ ਗਈ ਬਦਲ ਕੇ ਦੇਣਗੇ, ਐ ਨਹੀਂ ਵੀ ਪੈਸੇ ਗਏ ਤੇ ਮਿੱਟੀ ਹੋ ਗਏ ਬੁਝ ਗਈ।
ਮਿੱਟੀ। ਹਾਂ, ਇਸ ਤੋਂ ਬਾਅਦ ਆ ਗਈ ਆਪਣੇ ਲਵੇ ਐਕਸੀ ਲਾਈਟ ਦੀ ਲਾਈਟ ਹੈ, ਇੰਡੀਅਨ ਲਾਈਟ ਹੈ ਜੀ, ਠੀਕ ਹੈ।
ਹੂੰ ਹੂੰ
ਇਹ ਵੀ ਆਪਣੇ ਲਵੇ ਮਿਲੂਗੀ। ਕਿਸੇ ਗੱਡੀ ਦੀ ਕੋਈ ਲਾਈਟ ਸਪੋਰਟ ਨਹੀਂ ਕਰਦੀ ਨਾ, ਉਹਦੇ 'ਚ ਇਹਦੇ 'ਚ ਫੰਕਸ਼ਨ ਹੈਗਾ ਜੀ, ਤੁਸੀਂ ਐਡਜਸਟਮੈਂਟ ਕਰ ਦੋਗੇ।
ਹੂੰ
ਕਈ ਗੱਡੀਆਂ ਹੁਣ ਹੁੰਦੀਆਂ ਬੜੀਆਂ, ਉਹਦੀ ਲਾਈਟ ਸਪੋਰਟ ਨਹੀਂ ਕਰਦੀ ਤੇ ਫਿਰ ਉਹ ਬਲਿੰਕ ਕਰਨ ਲੱਗ ਜਾਂਦੀ ਹੈ।
ਹੂੰ
ਇਹ ਆਪਣੇ ਆਪ ਐਡਜਸਟੇਬਲ ਹੈ, ਇਹਦੇ 'ਚ ਕੈਨਵਸ ਹੈਗਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਜੀ, ਰੁਕੋ।
ਹੂੰ ਪ੍ਰੀਤ, ਜਿਹੜੀਆਂ ਗੱਡੀਆਂ ਦੀ ਲਾਈਟ ਦੀ ਫ੍ਰੀਕੁਐਂਸੀ ਹੋਰ ਆ ਹਨਾ, ਤਾਂ ਉਹ ਬਲੈਂਕ ਐਂ ਕਰਨ ਲੱਗ ਜਾਂਦੀਆਂ।
ਹਾਂ, ਕਰਨਾ ਇਹ ਲੱਗਿਆ ਜੀ ਉਹਦੇ ਵਿੱਚ ਐਡਜਸਟਮੈਂਟ ਬਟਨ, ਤੁਸੀਂ ਇਹਨੂੰ ਕੈਨਵਸ 'ਤੇ ਕਰ ਦੇਣਾ, ਉਸ ਤੋਂ ਬਾਅਦ ਜਿੱਥੇ ਬੋਟ ਹੈ ਉਹਦੀ ਸਪੋਰਟ ਕਰਦੀ ਹੋਈ ਗੱਡੀ ਦੇ ਉੱਥੇ ਜਾ ਕੇ ਖੜ੍ਹ ਜੂ, ਠੀਕ ਹੈ ਜੀ।
ਹੂੰ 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 ਕਰ ਗੱਲ।
ਇਹ ਐਕਸੀ ਲਾਈਟ ਦੀ ਕੁਆਲਿਟੀ, ਇਹ ਐਕਸੀ ਲਾਈਟ ਦੀ ਲਾਈਟ ਹੈ ਜੀ ਓਰੀਜਨਲ।
ਤੇ ਕੀ ਕੀ ਰੇਟ ਦੀ ਮਿਲੂਗੀ ਇਹ
ਇਹਦੀ ਰੇਟ ਵੀ ਜੀ 7000 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਐਕਸੀ ਲਾਈਟ।
ਜੋੜਾ?
ਹਾਂ, ਇੰਡੀਅਨ ਹੈ ਔਰ ਵਿਦ MRP ਆਉਂਦੀ ਹੈ, ਇਹ ਕੋਈ ਚਾਈਨੀਜ਼ ਲਾਈਟ ਨਹੀਂ ਜੀ, ਠੀਕ ਹੈ ਜੀ।
ਅੱਛਾ ਜੀ ਜੀ।
ਇਸ ਤੋਂ ਆਹ ਸਾਰੀਆਂ ਦੇਖੋ ਲਾਈਟਾਂ ਹੀ ਪਈਆਂ ਵੀਰ ਜੀ, ਸਾਡਾ ਜੋ ਲਾਈਟਾਂ 'ਚ ਰੇਟ ਕੁਆਲਿਟੀ ਦੇ ਦੋਗੇ ਤੁਹਾਨੂੰ ਕਿਤੋਂ ਨਹੀਂ ਮਿਲੂਗਾ ਪੂਰੇ ਪੰਜਾਬ 'ਚ ਹੀ।
ਆ ਸਾਰੀਆਂ ਆ ਮਗਰ ਸਾਰੀਆਂ ਲਾਈਟਾਂ ਹੀ ਪਈਆਂ ਆਹ। ਅੱਛਾ, ਇੰਨੀਆਂ ਇੰਨੀਆਂ ਲਾਈਟਾਂ ਹੀ ਪਈਆਂ।
ਹਾਂ, ਆਹ ਦੇਖ ਲਓ ਫਿਰ,
ਆ ਜੋ ਹੋਰ ਦਿਖਾਇਓ। ਓਏ ਆ ਆ ਪ੍ਰੀਤ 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 ਚੈੱਕ ਕਰੀ ਓਏ, ਲੈ ਆਹਾ
ਇਹ ਵੀ LED light ਹੈ ਜੀ, ਖੋਲੋ ਇਹਨੂੰ।
ਡੱਬਾ ਪੈਕਿੰਗ ਹੀ ਦੇਖ ਲੈ ਯਾਰ,
ਆਹ ਦੇਖੋ ਜੀ,
ਇਹਦਾ ਸੰਧਾਰੇ ਵਾਲਾ ਤਾਂ ਸਮਾਨ ਬਣਾਇਆ ਪਿਆ ਹੈਂ।
ਇਹ ਵੀ LED 300 ਵਾਟ ਦੀ ਲਾਈਟ ਹੈ ਜੀ, ਠੀਕ ਹੈ ਜੀ।
ਹੂੰ
ਇਹ ਵੀ ਲਾਈਟਾਂ ਹੀ ਬਥੇਰੀਆਂ ਦੇਖੋ, ਹੋਰ ਆਪਣੇ ਬਥੇਰੇ ਬ੍ਰਾਂਡ ਪਏ, ਜੋ ਕਹੋਗੇ ਲਾਈਟਾਂ ਖੋਣੇ ਬੰਦਾ ਮੁੜਨ ਨਹੀਂ ਦਿੰਦੇ, ਨਾ ਰੇਟ ਖੋਣੇ ਨਾ ਕੁਆਲਿਟੀ ਖੋਣੇ ਜੀ,
ਨਾ ਕੁਆਲਿਟੀ ਵੱਲੋਂ ਤੇ ਨਾ ਗਾਰੰਟੀ ਵੱਲੋਂ।
ਰੇਟ ਖੋਣੇ। ਗਰੰਟੀ ਵੱਲੋਂ ਵੀ ਜਿੱਥੇ ਜਿਹਦਾ ਬਜਟ ਹੈ ਉਸੇ ਹਿਸਾਬ ਦੀ ਪਾ ਕੇ ਦੇ ਦੂੰਗੇ ਔਰ ਪੂਰੀ ਗੱਲਬਾਤ ਬਣਾ ਕੇ ਦਊਂਗੇ ਜੀ।
ਤੇ ਜੇ ਆਨਲਾਈਨ ਮੰਗਾਉਣੀ ਆ, ਜੇ ਬਾਹਰਲੇ ਮੁਲਕ 'ਚ ਮੰਗਾਉਣੀ ਆ
ਆਨਲਾਈਨ ਤਾਂ ਆਪਾਂ ਪਾਉਣੀ ਹੈ ਜੀ, ਬਾਹਰ ਵੀ ਬਹੁਤ ਭੇਜੀ ਹੈ ਜੀ, ਹਰ ਤਰ੍ਹਾਂ ਦੀ ਸਰਵਿਸ ਮਿਲੂਗੀ ਤੁਹਾਨੂੰ ਸਾਡੀ ਲਵੇ।
ਜੀ, ਬਾਹਰਲੇ। ਲੈ ਵੀ ਸੱਜਣੋ, ਆਹ ਦੇਖੋ, ਆਹ ਲੇਬਰ ਦੇ ਮੁੱਲ ਦੇ ਵਿੱਚ ਨਾ, ਲੇਬਰ ਦੇ ਮੁੱਲ 'ਚ ਹੀ ਲੱਗ ਜਾਊਗਾ ਨਾ ਬਾਈ, ਲੇਬਰ ਦੇ ਮੁੱਲ ਦੇ ਵਿੱਚ 1 ਸਾਲ ਦੀ ਗਾਰੰਟੀ ਦੇ ਨਾਲ, 1 ਸਾਲ ਦੀ ਗਾਰੰਟੀ ਦੇ ਦੋਗੇ ਨਾ?
ਬਿਲਕੁਲ ਜੀ ਬਿਲਕੁਲ, ਹਾਂਜੀ, ਗਰੰਟੀ ਜੀ ਗਰੰਟੀ।
ਮੈਂ ਜ਼ਿਆਦਾ ਤਾਂ ਨਹੀਂ ਕਹੀ ਜਾਂਦਾ?
ਨਹੀਂ ਨਹੀਂ, ਸਹੀ ਕਹਿੰਦੇ।
ਨਾਲ HD ਕੈਮਰੇ ਵੀ ਦੇ ਦੋਗੇ?
HD camera ਵੀ ਦਊਂਗੇ ਜੀ, ਫਿਟਿੰਗ ਵੀ ਕਰਕੇ ਦਊਂਗੇ।
ਜਿੰਨੇ ਦੀ ਯਾਰ ਲੇਬਰ ਆ ਓਨੇ ਮੁੱਲ ਚ, ਮਤਲਬ ਕਿੰਨੇ ਕ ਅੰਦਾਜ਼ਾ?
5500 ਰੁਪਏ ਲਾ ਕੇ ਦੇ ਦੂੰਗੇ ਜੀ।
ਫਿੱਟ ਕਰਕੇ ਗੁਲਨਾਜ ਕਾਰ ਅਸੈਸਰੀ ਤੇ ਆ ਜਾਊਗਾ ਬੰਦਾ ਤਾਂ ਫਿੱਟ ਹੋ ਜਾਊਗਾ ਇੰਨੇ ਦੇ ਵਿੱਚ।
9 ਇੰਚ ਦਾ ਪਲੇਅਰ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਹੋ ਜੂਗਾ ਜੀ, ਹੋ ਜੂਗਾ ਜੀ।
ਤੁਸੀਂ ਐਂਡਰਾਇਡ ਪਲੇਅਰ ਆ, ਫੁੱਲ HD ਆ, ਬਟਨਾਂ ਵਾਲਾ ਮੋਬਾਈਲ ਨਹੀਂ ਆਉਂਦਾ ਇੰਨੇ ਦਾ। ਹੈਂ, ਆ ਜਾਓ, ਤੁਹਾਨੂੰ ਇੱਕ ਡੈਕ ਦਿਖਾਈਏ ਬਾਈ। ਆ ਜਾਓ, ਆ ਡਿੱਕਾਂ ਵਾਲੇ ਪਾਸੇ ਆਈ।
ਇਹ ਬੇਸ ਟਿਊਬ ਹੈ ਜੀ, ਇਹਦੇ ਵਿੱਚ ਹੀ, ਹਾਂ, ਐਂਪ ਬੂਫਰ ਵਿੱਚ ਹੀ ਲੱਗਿਆ ਇਹਦੇ।
ਬੇਸ ਟਿਊਬ ਆ ਜਿਹੜੇ ਥਾਂ ਘੱਟ ਹੁੰਦਾ।
ਠੀਕ ਹੈ ਜੀ, ਆਹ ਦਿਖਾ ਦਿਓ,
ਪ੍ਰੀਤ, ਬੇਸ ਟਿਊਬ ਆ, ਫੁੱਲ ਆਵਾਜ਼ ਆ
ਫੁੱਲ ਬਾਜ ਹੈ ਜੀ। ਜਿਹਦੀ ਤਾਂ ਗੱਡੀ 'ਚ ਜਗ੍ਹਾ ਹੈਗੀ ਘੱਟ, ਉਹਦੇ ਤਾਂ ਹੀ ਲੱਗ ਜੂਗੀ 8 ਇੰਚ ਦੀ।
ਜੀ। ਜੀ।
ਠੀਕ ਹੈ ਜੀ, ਤੁਹਾਨੂੰ ਬੜੀ ਚਾਹੀਦੀ ਤਾਂ ਫਿਰ ਬੜੀ ਵੀ ਹੈਗੀ ਆਪਣੇ ਕੋਲ 10 ਇੰਚ ਦੀ। ਔਰ ਇਹਦੇ ਵਿੱਚ ਐਂਪ ਬੂਫਰ ਲੱਗਿਆ, ਨਾਲ ਇਹਦੀ ਇੱਕ ਲੱਗੂਗੀ ਵਾਇਰਿੰਗ ਕਿੱਟ, ਔਰ ਫਿਟਿੰਗ ਕਰਕੇ ਜੋ ਰੇਟ ਤੁਹਾਨੂੰ ਦਊਂਗੇ ਉਹ ਵੀ ਕਿਤੋਂ ਨਹੀਂ ਮਿਲਣਗੇ, ਦੇ ਦੂੰਗੀ ਜੀ।
ਫਿਰ ਦੇ ਦਿਓ।
ਜਿਹੜੀ ਇਹ ਵਾਲੀ ਤਾਂ ਤੁਹਾਨੂੰ ਫਿਟਿੰਗ ਕਰਕੇ ਦੇ ਦੂੰਗੀ ਵੀਰ ਜੀ 3500 ਰੁਪਏ 'ਚ।
3500 ਰੁਪਈਏ ਦੇ ਵਿੱਚ ਵਿੱਚੇ ਹੀ ਐਂਪ, ਵਿੱਚੇ ਹੀ ਬੂਫਰ ਤੇ ਸਿਰਾ ਆਵਾਜ਼।
ਹਾਂਜੀ, ਔਰ ਇਹ ਵਾਲੀ ਤੁਹਾਨੂੰ ਪਏਗੀ ਜੀ ਲਾਸਟ 4600 ਰੁਪਏ ਦੀ ਲਾ ਕੇ ਦੇ ਦੂਗੀ
4600 ਰੁਪਈਏ ਦੇ ਫਿੱਟ ਕਰਕੇ ਦੇ ਦੋਗੇ?
ਫਿੱਟ ਕਰਕੇ ਜੀ। 10 ਇੰਚ ਦੀ ਬੇਸ ਟਿਊਬ ਵਿੱਚ ਐਂਪ ਲੱਗਿਆ, ਬੂਫਰ, ਵਾਇਰਿੰਗ ਕਿੱਟ ਪਾ ਕੇ ਦਊਂਗੀ। ਅਗਰ ਜੇ ਕਿਸੇ ਦੀ ਗੱਡੀ ਦਾ ਕਨਵਰਟਰ ਲੱਗਿਆ ਤਾਂ ਅੱਡ ਹੋਏਗਾ ਜੀ। ਕਈ ਵਾਰੀ ਕੰਪਨੀ ਫਿਟਡ ਪਲੇਅਰ 'ਚ ਕਨਵਰਟਰ ਲੱਗਦਾ, ਉਹ ਅਲੱਗ ਲੱਗੇਗਾ ਜੀ।
ਉਹ ਅੱਡ ਲੱਗੂਗਾ, ਪਰ ਨੈਕਸਟ ਲੈਵਲ ਕੰਮ ਕਰਕੇ ਦੇਣਗੇ ਤੁਹਾਨੂੰ।
ਹਾਂ,
ਸੋਹਣਿਓ ਸੱਜਣੋ, ਆਹ ਸਿਰਫ ਨਾ ਇੱਕ ਸੈਂਪਲ ਸੀ ਜਿਹੜਾ ਤੁਹਾਨੂੰ ਦਿਖਾਇਆ ਐਡੀ ਵੀਡੀਓ ਦੇ ਵਿੱਚ, ਕਿਉਂਕਿ ਜਿੰਨੀ ਵੈਰਾਈਟੀ, ਜਿੱਡਾ ਗਡਾਊਨ ਭਰਿਆ ਪਿਆ, ਜਾਂ ਜੋ ਆਉਣ ਵਾਲੇ ਦਿਨਾਂ 'ਚ ਸ਼ੋਰੂਮ ਫਰਵਰੀ ਦੇ ਵਿੱਚ ਖੁੱਲ ਜਾਣਾ, ਤਾਂ ਉਹਨੂੰ ਐਕਸਪਲੇਨ ਕਰਨਾ ਤੇ ਉਹਦੇ ਰੇਟਾਂ ਨੂੰ ਐਕਸਪਲੇਨ ਕਰਨਾ ਔਖਾ ਏ। ਵੀ ਜਿਵੇਂ ਦੇ ਇਹਨਾਂ ਕੋਲੇ ਐਂਪ ਪਏ ਆ, ਕੱਲਾ ਐਂਪ ਲੈਣਾ, ਬੂਫਰ ਲੈਣਾ, ਸਪੀਕਰ ਲੈਣੇ ਆ, ਪਾਇਨਰ ਦੇ ਲੈਣੇ ਆ, ਸੋਨੀ ਦੇ ਲੈਣੇ ਆ, ਸਾਰੀਆਂ ਕੁਆਲਿਟੀ, ਉੱਚੀ ਕੁਆਲਿਟੀ ਦੇ ਵੀ ਜਿਹੜੇ ਵੀ ਤੁਸੀਂ ਮੰਨ ਲਓ ਸੋਨੀ ਦੇ ਕਿਤੋਂ ਵੀ ਭਾਲਦੇ ਆ ਜਾਂ ਕੋਈ ਹੋਰ ਚੀਜ਼ਾਂ ਵੀ ਕਿਤੋਂ ਵੀ ਭਾਲਦੇ ਆ
ਸਪੀਕਰ ਲੈਣੇ ਆ, ਕੰਪੋਨੈਂਟ ਲਵਾਉਣੇ, ਸੀਟ ਕਵਰ, ਮੈਟ, ਠੀਕ ਹੈ ਜੀ, ਐਂਬੀਐਂਟ ਲਾਈਟ, ਕੁਝ ਹਰ ਚੀਜ਼ ਅਵੇਲੇਬਲ ਹੈ ਜੀ, ਜੋ ਮਰਜ਼ੀ ਲੈ ਲਓ।
ਜੀ।
ਡੈਂਪਿੰਗ ਕਰਾਉਣੀ ਹੈ ਕਿਸੇ ਨੇ ਗੱਡੀ ਦੀ, ਠੀਕ ਹੈ ਜੀ, ਸਭ ਕੁਝ
ਜੀ, ਮਤਲਬ ਯਾਰ ਕਾਰਾਂ ਦੇ ਵਿੱਚ ਜਿਹੜੀ ਵੀ ਚੀਜ਼ ਲੱਗ ਸਕਦੀ ਆ ਉਹ car accessory, Gulnaz car accessory ਵਾਲੇ ਤੁਹਾਡੇ ਲਾ ਸਕਦੇ ਆ ਸੱਜਣੋ, ਤੇ ਜਾਇਜ਼ ਰੇਟ ਦੇ ਵਿੱਚ, ਜੈਨੂਅਨ ਰੇਟ ਦੇ ਵਿੱਚ ਲਾ ਸਕਦੇ ਆ।
ਬਿਲਕੁਲ ਜੀ।
ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ, ਨੰਬਰ ਹੇਠਾਂ ਸਕਰੀਨ ਤੇ ਤੁਹਾਨੂੰ ਚੱਲੀ ਜਾਂਦਾ। ਜੇ ਕੋਈ ਵੀ ਸੱਜਣ ਤੁਹਾਡਾ ਗੱਡੀ ਦਾ ਸ਼ੌਕੀਨ ਹੈਗਾ, ਉਹਨੂੰ ਇਹ ਵੀਡੀਓ ਭੇਜ ਦਿਓ, ਗਿਫਟ ਵਰਗੀ ਹੋਊਗੀ।
ਸਤਿ ਸ਼੍ਰੀ ਅਕਾਲ ਜੀ।